ਧੂਰੀ ਵਿਖੇ ਨਵੇਂ ਬਣੇ ਕੱਕੜਵਾਲ ਪੁਲ ਦਾ ਉਦਘਾਟਨ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਇੰਚਾਰਜ ਅੰਮ੍ਰਿਤ ਬਰਾੜ ਵੱਲੋਂ ਕੀਤਾ ਗਿਆ। ਇਸ ਮੌਕੇ ਦਫ਼ਤਰ ਇੰਚਾਰਜ ਅੰਮ੍ਰਿਤ ਬਰਾੜ ਨੇ ਕਿਹਾ ਕਿ ਧੂਰੀ ਵਿਖੇ ਵਿਕਾਸ ਕਾਰਜ ਜੰਗੀ ਪੱਧਰ ਤੇ ਸ਼ੁਰੂ ਕੀਤੇ ਗਏ ਹਨ ਅਤੇ ਜਲਦ ਹੀ ਇਹ ਮੁਕੰਮਲ ਕਰ ਲਏ ਜਾਣਗੇ। ਉਹਨਾਂ ਕਿਹਾ ਕਿ ਸੂਏ ਨੂੰ ਅੰਡਰਗਰਾਊਂਡ ਕਰਨ ਦਾ ਕੰਮ ਵੀ ਵੱਡੇ ਪੱਧਰ ਤੇ ਸ਼ੁਰੂ ਹੈ ਅਤੇ ਜਲਦ ਹੀ ਇਹ ਪੂਰਾ ਕਰ ਲਿਆ ਜਾਵੇਗਾ। ਉਹਨਾਂ ਕਿਹਾ ਕਿ ਸ਼ਹਿਰ ਦੇ ਨਾਲ-ਨਾਲ ਪਿੰਡਾਂ ਦੇ ਵਿਕਾਸ ਨੂੰ ਵੀ ਤਰਜੀਹ ਦਿੱਤੀ ਜਾ ਰਹੀ ਹੈ ਅਤੇ ਜਲਦ ਹੀ ਧੂਰੀ ਦੀ ਦਿੱਖ ਬਦਲ ਦਿੱਤੀ ਜਾਵੇਗੀ।
ਅ, ਬੜੀ ਖੁਸ਼ੀ ਦੀ ਗੱਲ ਹੈ ਜੋ ਇਹ ਸੂਏ ਦਾ ਕੰਮ ਹੈ ਜਿਹੜਾ ਬੜੀ ਜਲਦੀ ਇਹ ਬੜੀ ਫਾਸਟ ਸਪੀਡ ਤੇ ਚੱਲ ਰਿਹਾ। ਜੋ ਪ੍ਰੋਮਿਸ ਕੀਤਾ ਸੀ ਸ਼ਹਿਰ ਵਾਸੀਆਂ ਨੂੰ ਕਿ ਅਸੀਂ ਦੋ ਮਹੀਨਿਆਂ ਦੇ ਵਿੱਚ ਵਿੱਚ ਇਹ ਕੰਮ ਕੰਪਲੀਟ ਕਰਨਾ ਹੈ, ਤਾਂ ਮੇਰਾ ਖਿਆਲ ਹੈ ਕਿ ਦੋ ਮਹੀਨੇ ਹਜੇ ਪੂਰੇ ਹੋਏ ਹੀ ਨਹੀਂ ਹੋਣੇ, ਤਾਂ ਇਹ ਪੁਲ ਵੀ ਸਟਾਰਟ ਹੋ ਗਿਆ ਤੇ ਸੂਏ ਦਾ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ। ਤਾਂ ਸਾਰੇ ਸ਼ਹਿਰ ਨਿਵਾਸੀ ਵੀ ਇਸ ਗੱਲ ਬੜੇ ਖੁਸ਼ ਨੇ, ਸਾਨੂੰ ਬੜੀਆਂ ਵਧਾਈਆਂ ਆਈਆਂ ਕਿ ਇਹ ਬੜਾ ਵਧੀਆ ਕੰਮ ਕੀਤਾ ਸ਼ਹਿਰ ਵਾਸਤੇ, ਤਾਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ।
ਬਾਕੀ ਰਹਿੰਦੇ ਪੁਲ ਕਦ ਤੱਕ ਉਦਘਾਟਨ ਹੋ ਜਾਊ?
ਬੜੀ ਜਲਦੀ ਤੋਂ ਜਲਦੀ ਜੀ, ਅ, ਪੁਲ ਆਲਮੋਸਟ ਤਿਆਰ ਨੇ, ਬਸ ਫਾਈਨਲ ਟੱਚਸ ਦੇਣ ਵਾਲੀ ਹੈ, ਕਿਤੇ ਕੁਛ ਮਾੜਾ ਮੋਟਾ ਐਡਜਸਟਮੈਂਟ ਕਰਨ ਵਾਲੀ ਹੈ ਕਿ ਸੜਕ ਤੋਂ ਥੋੜ੍ਹੇ ਜਿਵੇਂ ਅ, ਸੂਆ ਜ਼ਿਆਦਾ ਉੱਚਾ ਆ ਗਿਆ ਕਿਤੇ, ਤਾਂ ਉਹ ਜਿਹੜੀ ਸਲੋਪ ਹੈ ਉਹਦੀ, ਉਹ ਸਲੋਪ ਦੀ ਥੋੜ੍ਹੀ ਐਡਜਸਟਮੈਂਟ ਕਰਨ ਵਾਲੀ, ਇੱਕ ਦੋ ਪੁਲਾਂ ਦੀ ਆਲਮੋਸਟ ਕੰਪਲੀਟ ਨੇ।
ਬੜਾ ਵਧੀਆ ਦਿਨ ਆ। ਉਸ ਦਿਨ ਅਸੀਂ ਜਿਹੜਾ ਕੱਕੜਵਾਲ ਦਾ ਪੁਲ ਆ ਉਹਦਾ ਉਦਘਾਟਨ ਕੀਤਾਗਾ, ਕਿਉਂਕਿ ਜਿੱਥੇ ਗੁਰੂ ਰਵਿਦਾਸ ਜੀ ਨੇ ਜਾਤਾਂ ਪਾਤਾਂ ਨੂੰ ਖਤਮ ਕਰਨ ਲਈ ਯਤਨ ਕਰੇ ਔਰ ਕਿਰਤ ਕਰਨ ਦਾ ਸੰਦੇਸ਼ ਦਿੱਤਾ, ਅੱਜ ਪੂਰੇ ਧੂਰੀ ਹਲਕੇ ਦੇ ਵਿੱਚ ਜਿੱਥੇ ਮਰਜ਼ੀ ਪਿੰਡ ਵਿੱਚ ਜਾ ਕੇ ਦੇਖ ਲਓ, ਸ਼ਹਿਰ ਦੇ ਵਿੱਚ ਜਿਹੜੇ ਕੋਨੇ ਤੇ ਮਰਜ਼ੀ ਜਾ ਕੇ ਦੇਖ ਲਓ, ਵੱਡੇ ਪੱਧਰ ਤੇ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਹੋ ਰਹੇ ਨੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਆਪਣਾ ਹਲਕਾ, ਉਹਨਾਂ ਦਾ ਇੱਕੋ ਹੀ। ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਆ, ਸਾਰੇ ਸਾਥ ਦਿਓ, ਕਿਉਂਕਿ ਡਿਵੈਲਪਮੈਂਟ ਦੇ ਕੰਮ ਦਾ ਜਿਹੜੇ ਅਸੀਂ ਸੋਚੇ ਨਹੀਂ ਹੈਗੇ ਉਹ ਵੀ ਹੋਣੇ ਆ, ਕਿਉਂਕਿ ਧੂਰੀ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਪ੍ਰੋਜੈਕਟ ਆਉਣ ਵਾਲੇ ਦਿਨਾਂ ਦੇ ਵਿੱਚ ਆ ਰਹੇ ਨੇ, ਜਿਹੜੇ ਮੁੱਖ ਮੰਤਰੀ ਸਾਹਿਬ ਦੇ ਇੱਕੋ ਹੀ ਸੁਪਨਾ ਕਿ ਧੂਰੀ ਨੂੰ ਪੰਜਾਬ ਦੇ ਵਿੱਚ ਚਮਕਾਉਣਾ ਵੀ ਆ, ਔਰ ਧੂਰੀ ਸਾਡਾ ਧੁਰਾ ਬਣੀ ਆ ਪਹਿਲਾਂ ਵੀ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਬਣੂਗੀ। ਸਾਰੇ ਪਿੰਡਾਂ ਦਾ, ਸ਼ਹਿਰ ਦਾ ਬਹੁਤ ਵੱਡੇ ਪੱਧਰ ਤੇ ਵਿਕਾਸ ਹੋ ਰਿਹਾ। ਮੈਂ ਸ਼ਹਿਰ ਵਾਸੀਆਂ ਨੂੰ ਅੱਜ ਦੇ ਜਿੱਥੇ ਡਿਵੈਲਪਮੈਂਟ ਦੇ ਜਿਹੜੇ ਕਾਰਜ ਹੋ ਰਹੇ ਨੇ ਉਹਨਾਂ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।